ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪੰਜਾਬ ਵਿੱਚ ਜਿਹੜਾ ਹੈਗਾ ਸਵੇਰੇ ਚ ਅੱਜ ਕਸ ਆਪਰੇਸ਼ਨ ਕੀਤੇ ਜਾ ਰਹੇ ਨੇ ਜਿਵੇਂ ਵੀ ਆਪਾਂ ਕਸ ਆਪਰੇਸ਼ਨ ਕੀਤੇ ਸੀਗੇ ਅੱਜ ਵੀ ਵੱਖ-ਵੱਖ ਸਬ-ਡਿਵੀਜ਼ਨਾਂ ਵਿੱਚ ਜਿਹੜੇ ਪਿੰਡ ਹੈਗੇ ਨੇ ਜਿੱਥੇ ਹੌਟਸਪੌਟ ਆਪਾਂ ਪਹਿਲਾਂ ਆਈਡੈਂਟੀਫਾਈ ਕੀਤੇ ਹੋਏ ਨੇ ਉਨ੍ਹਾਂ ਵਿੱਚ ਜਿਹੜੇ ਬੰਦੇ ਪਹਿਲਾਂ ਸੱਲਿਪਤ ਰਹੇ ਨੇ ਨਸ਼ਿਆ ਦੇ ਪ੍ਰਤੀ ਉਹਨਾਂ ਨੂੰ ਤੇ ਹੋਰ ਜਿਹੜੀ ਆ ਸਾਨੂੰ ਇਨਪੁਟਸ ਮਿਲਦੀਆਂ ਰਹਿੰਦੀਆਂ ਨੇ ਉਹਨਾਂ ਨੂੰ ਕਵਰ ਕਰਦੇ ਹੋਏ ਅਸੀਂ ਕਾਸ ਆਪਰੇਸ਼ਨ ਕਰ ਰਹੇ ਹੈਗੇ ਟੋਟਲ 5 ਲੋਕੇਸ਼ਨਾਂ ਤੇ ਇਸ ਵੇਲੇ ਸਾਡਾ ਕਾਸ ਆਪਰੇਸ਼ਨ ਚੱਲ ਰਿਹਾ ਹੈਗਾ ਕੋਡਿੰਗ ਸੋਲਕਿਆ ਜਿੱਥੇ ਆਪਾਂ ਖੜੇ ਹੋਏ ਆਂ ਔਰ ਕਰੀਬ 55 ਦੇ ਕਰੀਬ ਆਪਾਂ ਘਰ ਜਿਹੜੇ ਆਇਡੈਂਟੀਫਾਈ ਕੀਤੇ ਨੇ ਜਿਨ੍ਹਾਂ ਨੂੰ ਅਸੀਂ ਚੈਕਿੰਗ ਕਰ ਰਹੇ ਆਂ ਪੂਰੀ ਤਰੀਕੇ ਦੇ ਨਾਲ ਬਰੀਕੀ ਦੇ ਨਾਲ ਜਿਨ੍ਹਾਂ ਦੀ ਸ਼ਿਕਾਇਤਾਂ ਸਾਨੂੰ ਮਿਲਦੀਆਂ ਰਹਿੰਦੀਆਂ ਨੇ ਜਿਆਦਾ ਜਣਾਂ ਦਾ ਪਿਛੋਕੜ ਜਿਹੜਾ ਹੈਗਾ ਹੈਗਾ ਔਰ ਸਾਡਾ ਮੇਨ ਮੰਤਰ ਜਿਹੜਾ ਹੈਗਾ ਲੋਕਾਂ ਦੇ ਪ੍ਰਤੀ ਜਿਹੜਾ ਜੋ ਇੱਕ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਸਾਡੇ ਚੱਲੀ ਹੋਈ ਹੈ ਉਹਨੂੰ ਪੂਰਾ ਕਰਨਾ ਕਿ ਆਪਾਂ ਨਸ਼ੇ ਦੀ ਜੜ ਤੋਂ ਖਤਮ ਕਰੀਏ ਇਹਦੇ ਵਿੱਚ ਸਾਡੇ ਵੱਖਰੇ ਵੱਖਰੇ ਪ੍ਰੋਗਰਾਮ ਚੱਲਦੇ ਰਹਿੰਦੇ ਨੇ ਪਹਿਲਾਂ ਆਪਾਂ ਵੀ ਐਨਐਸਏ ਵੀ ਪ੍ਰੋਗਰਾਮ ਕੀਤੇ ਹੈਗੇ ਨੇ ਜਿੱਥੇ ਇਨਫੋਰਸਮੈਂਟ ਸਾਡਾ ਮੇਨ ਲੁੱਕ ਪੁਆਇੰਟ ਜਿਹੜਾ ਉਸ ਬੰਦੇ ਨਜ਼ਰ ਰੱਖਦੇ ਆ ਨਾ ਹੌਟਸਪੌਟਸ ਤੇ ਜਿੱਥੇ ਲੋਕਾਂ ਦੀ ਸ਼ਿਕਾਇਤਾਂ ਮਿਲਦੀਆਂ ਨੇ ਉੱਥੇ ਆਪਾਂ ਲਗਾਤਾਰ ਕਿਸ ਆਪਰੇਸ਼ਨ ਕਰਦੇ ਰਹਿੰਦੇ ਆ ਪਿਛੇ ਇਲੈਕਸ਼ਨਾਂ ਕਰਕੇ ਥੋੜਾ ਜਿਹਾ ਸਾਡਾ ਜਿਹੜਾ ਹੈਗਾ ਡਾਇਰੈਕਸ਼ਨ ਥੋੜਾ ਜਿਹਾ ਦੂਜੇ ਪਾਸੇ ਸੀਗਾ ਉਹਨਾਂ ਇਲੈਕਸ਼ਨਾਂ ਖਤਮ ਹੋਈਆਂ ਨੇ ਤੇ ਸਾਡਾ ਮੇਨ ਤੇ ਫਿਰ ਹੈ ਕਿ ਆਪਾਂ ਲਗਾਤਾਰ ਲੱਗ ਕਰਕੇ ਦੁਕਾ ਦੇ ਨਾਲ ਹੋ ਕਰਕੇ ਜਿਹੜਾ ਨਿਸ਼ਾਨ ਖਤਮ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨੇ ਦਿਸ਼ਾ ਅਨੁਸਾਰ ਦੇ ਪੰਜਾਬ ਵਿੱਚ ਜਿਹੜਾ ਹੈਗਾ ਸੂਬੇ ਵਿੱਚ ਅੱਜ ਕੱਲ੍ਹ ਸਪਰੇਸ਼ਨ ਕੀਤੇ ਜਾ ਰਹੇ ਨੇ ਜਿਨੂੰ ਵੀ ਆਪਾਂ ਕੈਸ ਆਪਰੇਸ਼ਨ ਕੀਤੇ ਸੀਗੇ ਤੇ ਅੱਜ ਵੀ ਵਕਫਤ ਸਬਡਿਵੀਜ਼ਨਾਂ ਵਿੱਚ ਜਿਹੜੇ ਪਿੰਡ ਹੈਗੇ ਨੇ ਜਿੱਥੇ ਹੌਟਸਪੌਟ ਆਪਾਂ ਪਹਿਲਾਂ ਆਈਡੈਂਟੀਫਾਈ ਕੀਤੇ ਹੋਏ ਨੇ ਉਨ੍ਹਾਂ ਵਿੱਚ ਜਿਹੜੇ ਬੰਦੇ ਪਹਿਲਾਂ ਸੱਲਿਪਤ ਰਹੇ ਨੇ ਨਸ਼ਿਆ ਦੇ ਪ੍ਰਤੀ ਉਹਨਾਂ ਨੂੰ ਤੇ ਹੋਰ ਜਿਹੜੀ ਆ ਸਾਨੂੰ ਇਨਪੁਟਸ ਮਿਲਦੀਆਂ ਰਹਿੰਦੀਆਂ ਨੇ ਉਹਨਾਂ ਨੂੰ ਕਵਰ ਕਰਦੇ ਹੋਏ ਅਸੀਂ ਕਾਸੋ ਆਪਰੇਸ਼ਨ ਕਰ ਰਹੇ ਹੈਗੇ ਟੋਟਲ 5 ਲੋਕੇਸ਼ਨਾਂ ਤੇ ਇਸ ਵੇਲੇ ਸਾਡਾ ਕਾਸੋ ਆਪਰੇਸ਼ਨ ਚੱਲ ਰਿਹਾ ਹੈਗਾ ਕੋਡਿੰਗ ਸੌਲ ਕਿਹਾ ਜਿੱਥੇ ਆਪਾਂ ਖੜੇ ਹੋਏ ਆਂ ਔਰ ਕਰੀਬ 55 ਦੇ ਕਰੀਬ ਆਪਾਂ ਘਰ ਜਿਹੜੇ ਆਇਡੈਂਟੀਫਾਈ ਕੀਤੇ ਨੇ ਜਿਨ੍ਹਾਂ ਨੂੰ ਅਸੀਂ ਚੈਕਿੰਗ ਕਰ ਰਹੇ ਆਂ ਪੂਰੀ ਤਰੀਕੇ ਦੇ ਨਾਲ ਬਰੀਕੀ ਦੇ ਨਾਲ ਜਿਨ੍ਹਾਂ ਦੀ ਸ਼ਿਕਾਇਤਾਂ ਸਾਨੂੰ ਮਿਲਦੀਆਂ ਰਹਿੰਦੀਆਂ ਨੇ ਜਹ ਦੇ ਰੰਦ ਪਛੋਕੜ ਜਿਹੜਾ ਹੈਗਾ ਹੈਗਾ ਔਰ ਸਾਡਾ 메ਨ ਮੰਤਰ ਜਿਹੜਾ ਹੈਗਾ ਲੋਕਾਂ ਦੇ પ્રતિ ਜਿਹੜਾ ਜੋ ਇੱਕ ਨਸ਼ਿਆਂ ਦੇ ਖਿਲਾਫ ਇੱਕ ਮਹੀਨ ਜਿਹੜੀ ਸਾਡੀ ਚੱਲੀ ਹੋਈ ਹੈ ਉਹਨੂੰ ਪੂਰਾ ਕਰਨਾ ਕਿ ਆਪਾਂ ਨਸ਼ੇ ਦੀ ਜੜ ਤੋਂ ਖਤਮ ਕਰੀਏ ਇਹਦੇ ਵਿੱਚ ਸਾਡੇ ਬਕਰੇ ਬਕਰੇ ਪ੍ਰੋਗਰਾਮ ਚੱਲਦੇ ਰਹਿੰਦੇ ਨੇ ਪਹਿਲਾਂ ਆਪਾਂ ਇਹਨੇ ਸੇ ਵੀ ਪ੍ਰੋਗਰਾਮ ਕੀਤੇ ਹਨ ਜਿੱਥੇ ਐਨਫੋਰਸਮੈਂਟ ਸਾਡਾ ਮੇਨ ਲੁਕ ਪੁਲਟਰੀ ਦਾ ਉਸ ਮੱਦੇ ਨਜ਼ਰ ਰੱਖਦਾ ਰਿਹਾ ਥੋਟਸਪੌਟਸ ਤੇ ਜਿੱਥੇ ਲੋਕਾਂ ਦੀ ਸ਼ਿਕਾਇਤਾਂ ਮਿਲਦੀਆਂ ਨੇ ਉੱਥੇ ਆਪਾਂ ਲਗਾਤਾਰ ਐਸਾ ਆਪਰੇਸ਼ਨ ਕਰਦੇ ਰਹਿੰਦੇ ਆ ਪਿਛੇ ਇਲੈਕਸ਼ਨਾਂ ਕਰਕੇ ਥੋੜਾ ਜ ਸਾਡਾ ਜਿਹੜਾ ਹੈਗਾ ਡਾਇਰੈਕਸ਼ਨ ਥੋੜਾ ਜ ਦੂਜੇ ਪਾਸੇ ਸੀਗਾ ਉਹਨਾਂ ਇਲੈਕਸ਼ਨਾਂ ਖਤਮ ਹੋਈਆਂ ਨੇ ਤੇ ਸਾਡਾ ਮੇਨ ਇਹ ਤੇ ਫਿਰ ਹੈ ਕਿ ਆਪਾਂ ਲਗਾਤਾਰ ਲੱਗ ਕਰਕੇ ਦੁਕਾਨ ਦੇ ਨਾਲ ਹੋ ਕਰਕੇ ਜਿਹੜਾ ਨਿਸ਼ਾਨ ਖਤਮ